ਜੀ, ਅੱਜ ਕਿਸ ਪਾਰਟੀ ਵੱਲੋਂ ਜਿਹੜੀ ਇੱਥੇ ਮੀਟਿੰਗ ਕੀਤੀ ਗਈ ਆ ਤੇ ਕਿਸ ਸੰਬੰਧ ਵਿੱਚ ਕੀਤੀ ਗਈ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦੀ ਹਾਂ। ਅੱਜ ਜੋ ਇਸ ਟਾਂਡੇ ਦੇ ਵਿੱਚ ਅਸੀਂ ਮੀਟਿੰਗ ਰੱਖੀ ਗਈ ਆ, ਸਾਡੇ ਸਤਿਕਾਰਯੋਗ ਵੀਰ ਮੋਹਨ ਸੱਭਰਵਾਲ ਜੀ ਦੁਆਰਾ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ ਔਰ ਗਲੋਬਲ ਰਿਪਬਲਿਕਨ ਪਾਰਟੀ ਦੇ ਚੀਫ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਨੂੰ, ਜੋ ਮੈਂਬਰ ਪਾਰਲੀਮੈਂਟ ਤੋਂ ਇਲੈਕਸ਼ਨ ਲੜਾ ਰਹੇ ਹੁਸ਼ਿਆਰਪੁਰ ਤੋਂ, ਔਰ ਉਹਨਾਂ ਦੇ ਸੰਬੰਧ 'ਚ ਮੀਟਿੰਗ ਚੱਲ ਰਹੀਆਂ ਹਨ। ਤੋਂ ਅਸੀਂ ਅੱਜ ਵਿਸ਼ੇਸ਼ ਤੌਰ 'ਤੇ ਟਾਂਡਾ ਹਲਕੇ 'ਚ ਪਹੁੰਚੇ ਹਾਂ ਔਰ ਅਸੀਂ ਅਪੀਲ ਕਰਨ ਆਏ ਹਾਂ ਸਾਰੀ ਸੰਗਤ ਨੂੰ ਕਿ ਆਓ, ਅੱਜ ਡਾਕਟਰ BR Ambedkar ਜੀ ਦੇ ਪੋਤਾ ਜੀ, ਉਹਨਾਂ ਨੂੰ ਇੱਕ ਮੌਕਾ ਦਈਏ ਤਾਂ ਜੋ ਪੰਜਾਬ ਦੇ ਬਹੁਜਨ ਸਮਾਜ ਦੀ ਜਿਹੜੀ ਗੱਲ ਹੈ, ਪਾਰਲੀਮੈਂਟ ਵਿੱਚ ਜਾ ਕੇ ਆਪਣੀ ਗੱਲ ਰੱਖ ਸਕਣ, ਜੋ ਸਮਾਜ ਦੇ ਮੁੱਦੇ ਹਨ ਉਹਨਾਂ ਨੂੰ ਪਾਰਲੀਮੈਂਟ ਹਾਊਸ ਵਿੱਚ ਜਾ ਕੇ ਉਠਾ ਸਕਣ।
ਪ੍ਰਧਾਨ ਜੀ, ਕਿੰਨੇ ਉਮੀਦਵਾਰ ਉਤਾਰੇ ਗਏ ਆ ਪੰਜਾਬ 'ਚ?
ਅਸੀਂ ਫਿਲਹਾਲ ਉਮੀਦਵਾਰ 4 ਤੋਂ 5 ਉਮੀਦਵਾਰ ਸਾਡੇ ਅਸੀਂ ਮੀਟਿੰਗ ਕੀਤੀ ਆ, ਉਹਨਾਂ ਨੂੰ ਅੱਜ ਅਸੀਂ ਕੱਲ੍ਹ ਟਿਕਟਾਂ ਦੇਵਾਂਗੇ। ਡਾਕਟਰ ਭੀਮ ਰਾਓ ਜਸਵੰਤ ਅੰਬੇਡਕਰ ਜੀ ਉਹਨਾਂ 'ਤੇ ਮੋਹਰ ਲਗਾਉਣਗੇ ਅਤੇ ਕੱਲ੍ਹ ਨੂੰ ਅਸੀਂ ਉਹਨਾਂ ਦੀ ਪ੍ਰੋਪਰ ਤੁਹਾਨੂੰ ਦੱਸਦੇ ਕਿ ਕਿੰਨੇ ਮੈਂਬਰ ਅਸੀਂ ਪੰਜਾਬ 'ਚ ਅਨਾਉਂਸ ਕਰਨ ਜਾ ਰਹੇ ਹਾਂ।
ਕਿਸ ਮੁੱਦਿਆਂ ਨੂੰ ਲੈ ਕੇ ਪਾਰਟੀ ਜਿਹੜੀ ਚੋਣ ਲੜਨ ਜਾ ਰਹੀ ਹੈ?
ਦੇਖੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਭਾਰਤ ਦਾ ਸੰਵਿਧਾਨ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਕੀਤਾ ਸੀ, ਲਿਖਿਆ ਹੈ, ਤੋ ਬੇਸਿਕ ਮੁੱਦੇ ਜਿਹੜੇ ਸਾਡੇ ਸਮਾਜ ਦੇ ਵਿੱਚ ਆ, ਹਰ ਚੀਜ਼ ਦੀ ਪ੍ਰਾਈਵੇਟਲਾਈਜੇਸ਼ਨ ਕੀਤੀ ਜਾ ਰਹੀ ਆ। ਵਿੱਦਿਆ ਸਾਰੀ ਪ੍ਰਾਈਵੇਟ ਹੋ ਗਈ ਆ, ਸਿਹਤ ਸਹੂਲਤਾਂ ਪ੍ਰਾਈਵੇਟ ਹੋ ਗਈਆਂ, ਗੌਰਮੈਂਟ ਅਦਾਰੇ ਸਾਰੇ ਪ੍ਰਾਈਵੇਟ ਹੋ ਗਏ ਨੇ, ਸਕੂਲਾਂ ਦੇ ਵਿੱਚ ਟੀਚਰ ਜਿਹੜੇ ਐਡਹੋਕ 'ਤੇ ਰੱਖੇ ਜਾਂ ਠੇਕੇ 'ਤੇ ਰੱਖੇ ਜਾ ਰਹੇ ਨੇ, ਕੋਈ ਰੈਜ਼ਰਵੇਸ਼ਨ ਖਤਮ ਕੀਤੀ ਜਾ ਰਹੀ ਆ, LIC ਵੇਚਤੀ ਆ, BSNL ਵੇਚਤਾ, ਜਿਹੜੇ ਸਾਡੇ ਰੇਲਵੇ ਸਟੇਸ਼ਨ ਸੀ, ਸਾਡੀਆਂ ਬੈਂਕਾਂ, ਤਕਰੀਬਨ ਸਾਰਾ ਚੀਜ਼ਾਂ ਜਿਹੜੀਆਂ ਸਿਸਟਮ ਪ੍ਰਾਈਵੇਟਲਾਈਜੇਸ਼ਨ ਕੀਤੀ ਜਾ ਰਹੀ ਆ। ਉਹਨਾਂ ਮੁੱਦਿਆਂ ਨੂੰ ਲੈ ਕੇ ਇਹ ਗਲੋਬਲ ਰਿਪਬਲਿਕਨ ਪਾਰਟੀ ਉਹਨਾਂ ਮੁੱਦਿਆਂ ਨੂੰ ਉਠਾਏਗੀ ਔਰ ਸਾਡੇ ਸਤਿਕਾਰਯੋਗ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਇਹਨਾਂ ਮੁੱਦਿਆਂ ਨੂੰ ਪਾਰਲੀਮੈਂਟ ਵਿੱਚ ਰੱਖਣਗੇ।
ਪ੍ਰਧਾਨ ਜੀ, ਜੇ ਗੱਲ ਕਰੀਏ ਇਹ ਡਾਕਟਰ ਅੰਬੇਡਕਰ ਦੀ ਸੋਚ ਤੇ ਪਾਰਟੀ ਚੱਲੇਗੀ ਕਿ ਰਵਾਇਤੀ ਪਾਰਟੀਆਂ ਵਾਂਗੂ ਬਦਲ ਜਾਏਗੀ?
ਦੇਖੋ, ਇਹ ਡਾਕਟਰ BR Ambedkar ਦੀ ਆਪਣੀ ਬਣਾਈ ਹੋਈ ਪਾਰਟੀ ਰਿਪਬਲਿਕਨ ਪਾਰਟੀ ਤੋਂ ਡਾਕਟਰ BR Ambedkar ਜੀ ਖੁਦ ਪੰਜਾਬ ਤੋਂ ਇਲੈਕਸ਼ਨ ਲੜੇ ਸੀ, ਇੱਕ ਵਾਰੀ ਹਾਰੇ ਸੀ, ਦੂਜੀ ਵਾਰ ਜਿੱਤੇ ਸੀ। ਔਰ 1962 ਦੇ ਵਿੱਚ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਦੇ ਪਿਤਾ ਜੀ ਜਸ਼ਵੰਤ ਰਾਓ ਅੰਬੇਡਕਰ ਜੀ ਹੁਸ਼ਿਆਰਪੁਰ ਕੌਂਸਟੀਚੁਐਂਸੀ ਇਲੈਕਸ਼ਨ ਲੜੇ ਸੀ ਔਰ ਬਹੁਤ ਘੱਟ ਵੋਟਾਂ ਦੇ ਨਾਲ ਰਹਿ ਗਏ ਸੀ। ਔਰ ਜਿਹੜਾ ਇਤਿਹਾਸ ਆ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ 1996 ਦੇ ਵਿੱਚ ਬੜੀ ਵੱਡੀ ਲੀਡ ਦੇ ਨਾਲ ਮੈਂਬਰ ਪਾਰਲੀਮੈਂਟ ਬਣ ਕੇ ਗਏ ਔਰ ਉਹੀ ਇਤਿਹਾਸ ਨੂੰ ਦੁਹਰਾਉਣ ਵਾਸਤੇ, ਕਿਉਂਕਿ ਸਾਡੇ ਵਿੱਚ ਸਾਹਿਬ ਕਾਂਸ਼ੀ ਰਾਮ ਦੀ ਸਰੀਰਕ ਤੌਰ 'ਤੇ ਨਹੀਂ ਹੈ ਲੇਕਿਨ ਵਿਚਾਰਧਾਰਾ ਤੌਰ 'ਤੇ ਸਾਡੇ ਵਿੱਚ ਹਨ, ਉਸੇ ਮੂਵਮੈਂਟ ਨੂੰ ਅੱਗੇ ਚਲਾਉਣ ਲਈ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਉਹਨਾਂ ਮੁੱਦਿਆਂ ਨੂੰ ਅੱਗੇ ਲੈ ਕੇ ਜਾਣਗੇ, ਉਹੀ ਇਤਿਹਾਸ ਰਚਣ ਜਾ ਰਹੇ ਨੇ। ਦੁਬਾਰਾ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਤੋਂ ਬਣਨਗੇ ਔਰ ਬਣ ਕੇ ਦਿੱਲੀ ਪਹੁੰਚਣਗੇ।
ਪ੍ਰਧਾਨ ਜੀ, ਹਰ ਪਾਰਟੀ ਦਾ ਕੋਈ ਨਾ ਕੋਈ ਚੋਣ ਮੈਨੀਫੈਸਟੋ ਹੁੰਦਾ, ਆਪਣੀ ਪਾਰਟੀ ਵੱਲੋਂ ਕਿਹੜਾ ਚੋਣ ਮੈਨੀਫੈਸਟੋ ਹੈ?
ਤੁਹਾਨੂੰ ਅਸੀਂ 2, 3, 4 ਦਿਨ ਦੇ ਵਿੱਚ ਮੈਨੀਫੈਸਟੋ ਔਰ ਪਾਰਟੀ ਦਾ ਨਿਸ਼ਾਨ ਪਬਲਿਕ ਕਰਦਾ ਹੈ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਵੋਟਰਾਂ ਨੂੰ ਇੱਕੋ ਅਪੀਲ ਕਰਨੀ ਚਾਹੁੰਦੇ ਹਾਂ ਕਿ ਜੋ ਡਾਕਟਰ BR Ambedkar ਦੀ ਸੋਚ ਸੀ, ਜਿਨ੍ਹਾਂ ਸੋਚ ਨੂੰ ਲੈ ਕੇ ਸਾਡੇ ਲਈ ਪੂਰਾ ਜੀਵਨ ਸੰਘਰਸ਼ ਕੀਤਾ ਔਰ ਪੂਰਾ ਪਰਿਵਾਰ ਨੇ ਪਰਵਾਹ ਨਹੀਂ ਕੀਤੀ ਔਰ ਜ਼ਿੰਦਗੀ ਦੇ ਵਿੱਚ 35 ਡਿਗਰੀ, 32 ਡਿਗਰੀਆਂ ਲੈ ਕੇ ਉਹਨਾਂ ਨੇ ਇਸ ਬਹੁਜਨ ਸਮਾਜ ਲਈ ਇੱਕ ਮਸੀਹਾ ਬਣੇ, ਇੱਕ ਐਗਜ਼ਾਮਪਲ ਬਣੇ, ਜਿਹਨੂੰ ਸਿੰਬਲ ਆਫ ਨੌਲੇਜ ਦੇ ਨਾਲ ਵੀ ਜਾਣਿਆ ਜਾਂਦਾ। ਔਰ ਅਮਰੀਕਾ ਦੇ ਵਿੱਚ ਤਾਂ ਕਿਹਾ ਜਾਂਦਾ ਅਗਰ ਡਾਕਟਰ BR Ambedkar ਇੱਥੇ ਜਨਮ ਲੈਂਦੇ, ਤੁਹਾਨੂੰ ਚੜ੍ਹਦੇ ਸੂਰਜ ਦਾ ਨਾਮ ਦਿੰਦੇ। ਤਾਂ ਇਹ ਉਹਨਾਂ ਦੀ ਜੋ ਸੋਚ ਹੈ, ਉਸ ਸੋਚ ਨੂੰ ਅੱਗੇ ਵਧਾਇਆ ਜਾਵੇ। ਸਾਡੀ ਆਪਣੀ ਕੋਈ ਸੋਚ ਨਹੀਂ ਹੈ। ਸਾਡੇ ਕੋਲ ਮੁੱਦੇ ਜੋ ਡਾਕਟਰ BR Ambedkar ਜੀ ਨੇ ਬਹੁਜਨਾਂ ਵਾਸਤੇ, ਨਾਰੀ ਸ਼ਕਤੀ ਵਾਸਤੇ ਕੀਤੇ, ਜੋ ਨਾਰੀ ਸ਼ਕਤੀ ਜਿਹਨੂੰ 1 ਇੰਚ ਵੀ ਜ਼ਮੀਨ ਲੈਣ ਦਾ ਅਧਿਕਾਰ ਨਹੀਂ ਸੀ ਔਰ ਸਾਡੇ ਲੋਕਾਂ ਨੂੰ ਜ਼ਮੀਨ ਰੱਖਣ ਦਾ ਅਧਿਕਾਰ ਨਹੀਂ ਸੀ ਔਰ ਚੌਂਕੇ ਚੁੱਲ੍ਹੇ ਤੋਂ ਬਾਹਰ ਨਿਕਲਣ ਦਾ ਅਧਿਕਾਰ ਨਹੀਂ ਸੀਗਾ, ਔਰ ਉਸ ਨਾਰੀ ਨੂੰ ਸਿਰ ਦਾ ਤਾਜ ਬਣਾਇਆ, ਉਹ ਮੁੱਦਿਆਂ ਨੂੰ ਡਾਕਟਰ ਭੀਮ ਰਾਓ ਜਸਵੰਤ ਅੰਬੇਡਕਰ ਜੀ ਲੈ ਕੇ ਜਾਣਗੇ ਔਰ ਜੋ ਨਾਰੀ ਸ਼ਕਤੀ ਦੀ ਪ੍ਰੋਟੈਕਸ਼ਨ ਆ, ਪਹਿਲੇ ਨੰਬਰ 'ਤੇ ਕਰਨਗੇ। ਸਭ ਤੋਂ ਪਹਿਲਾਂ ਪੜ੍ਹੋ, ਜੁੜੋ, ਸੰਘਰਸ਼ ਦਾ ਜੋ ਡਾਕਟਰ ਅੰਬੇਡਕਰ ਸਲੋਗਨ ਆ, ਸਭ ਤੋਂ ਪਹਿਲਾਂ ਵਿੱਦਿਆ, ਸਿਹਤ ਸਹੂਲਤਾਂ ਦੇ ਸਮਾਜ ਨੂੰ ਆਰਗੇਨਾਈਜ਼ ਕਰਨਗੇ, ਆਪਣੇ ਵਾਸਤੇ ਨਹੀਂ, ਸਮਾਜ ਦੀ ਡਿਵੈਲਪਮੈਂਟ ਵਾਸਤੇ।
ਤੇ ਕਿੰਨੇ ਪ੍ਰਤੀਸ਼ਤ ਜਿਹੜੇ ਮਹਿਲਾ ਨੂੰ ਜਿਹੜੀ ਆਪਣੇ ਟਿਕਟਾਂ ਦਿੱਤੀਆਂ ਗਈਆਂ ਨੇ ਪੰਜਾਬ ਦੇ ਵਿੱਚ?
ਹਾਂਜੀ।
ਪਾਰਟੀ ਵੱਲੋਂ ਕਿੰਨੇ ਪ੍ਰਤੀਸ਼ਤ ਮਹਿਲਾ ਜਾਂ ਲੇਡੀਜ਼ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ ਪੰਜਾਬ 'ਚ?
ਸਾਡੀ ਪਾਰਟੀ ਵੱਲੋਂ ਅਸੀਂ ਕੋਸ਼ਿਸ਼ ਕਰ ਰਹੇ ਕਿ ਜਿੰਨਾ ਮੈਕਸਿਮਮ ਹੋ ਸਕੇ, ਅਸੀਂ 2-3 ਦਿਨ ਤੁਹਾਨੂੰ ਅਨਾਉਂਸ ਕਰ ਦੇਵਾਂਗੇ।
ਹਾਂਜੀ।
मैं भीमराव यशवंतराव अंबेडकर ग्लोबल रिपब्लिकन पार्टी का प्रेसिडेंट हूँ और पंजाब के होशियारपुर से इलेक्शन लड़ा रहा हूँ। उम्मीद करता हूँ होशियारपुर के मतदारों को मैं आने वाले 1 जून को मुझे भारी से भारी संख्या से वोट देके यहाँ से पार्लियामेंट में आपका चेहरा करके इस पार्लियामेंट में जाना चाहिए, क्योंकि आपकी आवाज़ मैं पार्लियामेंट में उठाऊँ। गूंगे बहरे तो काफ़ी है, वो पार्लियामेंट में बैठे हुए हैं। जो अपने पार्टियों के अध्यक्ष को डरते हैं, बात नहीं करते। आज ऐसे लोगों की ज़रूरत है, वो पार्लियामेंट में हमारा आवाज़ उठाए, महापुरुषों को विचारों को वो आवाज़ वहाँ उठाए, महापुरुषों को विचार वहाँ एक्सप्रेशन किए जाए। इसके लिए ये पंजाब से गहरा रास्ता रहा है डॉक्टर बाबा साहब अम्बेडकर जी का, मेरे पिताजी यशवंतराव अम्बेडकर का। आज मैं वही कदम पर चलने की, राह पर चलने की मैं कोशिश कर रहा हूँ। इसके लिए अपील करना चाहता हूँ होशियारपुर वासियों को, आने वाले चुनाव में मुझे वोटिंग दे के मेरा सिंबल बाद में हमें बताऊंगा 15 तारीख के बाद। 13 तारीख को मैं फॉर्म भरने जा रहा हूँ, 15 तारीख को मुझे सिंबल मिलेगा। फिर से मैं आपको होशियारपुर वासियों को, टांडा वालों को।